ਸਿੱਖਿਆ ਵਿਭਾਗ 'ਚ ਸਮਰਪਿਤ ਅਤੇ ਸ਼ਾਨਦਾਰ ਸੇਵਾਵਾਂ ਨਿਭਾਉਣ ਉਪਰੰਤ ਪ੍ਰਿੰਸੀਪਲ ਸ਼੍ਰੀਮਤੀ ਪਰਮਜੀਤ ਅਤੇ ਵੋਕੇਸ਼ਨਲ ਦੇ ਸੀਨੀਅਰ ਅਧਿਆਪਕਾ ਮੈਡਮ ਜਸਬੀਰ ਕੌਰ ਸਕੂਲ ਆਫ ਐਮੀਨੈਂਸ ਸ੍ਰੀ ਗੋਇੰਦਵਾਲ ਸਾਹਿਬ ਤੋਂ ਇਕੱਤੀ ਮਾਰਚ ਨੂੰ ਬੇਦਾਗ ਸੇਵਾਵਾਂ ਨਿਭਾਉਣ ਉਪਰੰਤ ਸੇਵਾ ਮੁਕਤ ਹੋ ਗਏ। ਸਕੂਲ ਆਫ ਐਮੀਨੈਂਸ ਦੇ ਪ੍ਰਿੰਸੀਪਲ ਅਤੇ ਬੀ ਐਨ ਓ ਖਡੂਰ ਸਾਹਿਬ ਸ਼੍ਰੀਮਤੀ ਪਰਮਜੀਤ ਨੇ ਸਕੂਲ ਆਫ ਐਮੀਨੈਂਸ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਪੰਜ ਸਾਲ ਤਿੰਨ ਮਹੀਨੇ ਅਤੇ ਮੈਡਮ ਜਸਬੀਰ ਕੌਰ ਨੇ ਲੰਮਾ ਸਮਾਂ ਅਠਾਈ ਸਾਲ ਇੱਕ ਮਹੀਨਾ ਸ੍ਰੀ ਗੋਇੰਦਵਾਲ ਸਾਹਿਬ ਦੇ ਸਕੂਲ ਆਫ ਐਮੀਨੈਂਸ ਵਿਖੇ ਸੇਵਾ ਨਿਭਾਈ। ਸੇਵਾ ਮੁਕਤ ਹੋਏ ਪ੍ਰਿੰਸੀਪਲ ਸ਼੍ਰੀਮਤੀ ਪਰਮਜੀਤ ਨੇ ਬਤੌਰ ਪ੍ਰਿੰਸੀਪਲ ਸੇਵਾਵਾਂ ਦਿੰਦੇ ਹੋਏ ਸਕੂਲ ਨੂੰ ਬੁਲੰਦੀਆਂ ਤੇ ਲਿਜਾਣ ਲਈ ਅਹਿਮ ਭੂਮਿਕਾ ਨਿਭਾਈ। ਸ਼੍ਰੀਮਤੀ ਪਰਮਜੀਤ ਦੇ ਬਤੌਰ ਪ੍ਰਿੰਸੀਪਲ ਦੌਰਾਨ ਸਕੂਲ ਦੇ ਬੱਚਿਆਂ ਨੇ ਸਿੱਖਿਆ ਦੇ ਨਾਲ-ਨਾਲ ਧਾਰਮਿਕ, ਸਮਾਜਿਕ ਅਤੇ ਖੇਡਾਂ 'ਚ ਅਹਿਮ ਪ੍ਰਾਪਤੀਆਂ ਕੀਤੀਆਂ। ਜ਼ਿਕਰਯੋਗ ਹੈ ਕਿ ਇਹਨਾਂ ਦੋਹਾਂ ਅਧਿਆਪਕਾਂ ਦੀਆਂ ਸਕੂਲ 'ਚ ਦਿੱਤੀਆਂ ਸੇਵਾਵਾਂ ਤੋਂ ਇਲਾਕਾ ਨਿਵਾਸੀ ਵੀ ਸੰਤੁਸ਼ਟ ਸਨ, ਜਿਸ ਕਰਕੇ ਰਿਟਾਇਰਮੈਂਟ ਸਮਾਰੋਹ 'ਚ ਪਹੁੰਚ ਕਈ ਸਮਾਜ ਸੇਵੀ ਸੰਸਥਾਵਾਂ ਵੱਲੋਂ ਪ੍ਰਿੰਸੀਪਲ ਸ਼੍ਰੀਮਤੀ ਪਰਮਜੀਤ ਅਤੇ ਮੈਡਮ ਜਸਬੀਰ ਕੌਰ ਨੂੰ ਸਨਮਾਨਿਤ ਕੀਤਾ। ਇਸ ਮੌਕੇ ਪ੍ਰਿੰਸੀਪਲ ਸ਼੍ਰੀਮਤੀ ਪਰਮਜੀਤ ਅਤੇ ਮੈਡਮ ਜਸਬੀਰ ਕੌਰ ਵੱਲੋਂ ਵਿਦਾਇਗੀ ਸਮਾਰੋਹ 'ਚ ਪਹੁੰਚੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦਿਆਂ ਸਕੂਲ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ। Bureau report, D ਪੰਜਾਬੀ ਟੀਵੀ, ਸ਼੍ਰੀ ਗੋਇੰਦਵਾਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਮੈਂ ਐਜ਼ ਅ ਪ੍ਰਿੰਸੀਪਲ ਇਸ ਸਕੂਲ ਦੇ ਵਿੱਚ ਦੋ ਹਜ਼ਾਰ ਉੱਨੀ ਤੋਂ ਲੈ ਕੇ ਤੇ ਹੁਣ ਤੱਕ, ਅੱਜ ਦੇ ਦਿਨ ਤੱਕ ਸੇਵਾ ਨਿਭਾਈ। ਇਸ ਸੇਵਾ ਦੇ ਵਿੱਚ ਮੈਂ ਆਪਣੇ ਵੱਲੋਂ ਜੋ ਵੀ ਹੋ ਸਕਦਾ ਸੀ, ਤਨ ਨਾਲ, ਧਨ ਨਾਲ ਜਾਂ ਮਨ ਨਾਲ, ਪੂਰੀ ਕੋਸ਼ਿਸ਼ ਕੀਤੀ ਕਿ ਮੈਂ ਇਸ ਸਕੂਲ ਨੂੰ ਆਪਣੇ ਵੱਲੋਂ ਸੌ ਪਰਸੈਂਟ ਦੇ ਕੇ ਜਾਵਾਂ ਔਰ ਅੱਜ ਦੇ ਦਿਨ 'ਚ ਵੀ ਲਾਸਟ ਡੇ ਤੱਕ ਮੈਂ ਆਪਣੀ ਡਿਊਟੀ ਨਿਭਾ ਰਹੀ ਹਾਂ। ਮੈਨੂੰ ਬਹੁਤ ਖੁਸ਼ੀ ਹੈ, ਇਸ ਸਕੂਲ ਨੇ ਮੈਨੂੰ ਬੜਾ ਮਾਨ ਸਨਮਾਨ ਬਖਸ਼ਿਆ। ਮੇਰਾ ਸਟਾਫ, ਜਿਹਦੀ ਮੈਂ ਜਿੰਨੀ ਵੀ ਪ੍ਰਸ਼ੰਸਾ ਕਰਾਂ ਉਨੀ ਘੱਟ ਹੈ। ਮੈਂ ਇਹਨਾਂ ਦੀ ਥੈਂਕਫੁਲ ਹਾਂ ਕਿ ਇਹਨਾਂ ਨੇ ਮੇਰੇ ਲਈ ਕਦੀ ਵੀ ਕੋਈ ਪ੍ਰੋਬਲਮ ਕ੍ਰੀਏਟ ਨਹੀਂ ਕੀਤੀ। ਹਾਂ, ਸਮਾਜ ਵੱਲੋਂ ਕੁਛ ਬੜੀਆਂ ਮੁਸ਼ਕਲਾਂ ਦਾ ਮੈਨੂੰ ਸਾਹਮਣਾ ਕਰਨਾ ਪਿਆ, ਪਰ ਉਹਦੇ ਵਿੱਚੋਂ ਵੀ ਮੈਂ ਬੜੀ ਇਮਾਨਦਾਰੀ ਨਾਲ ਬਾਹਰ ਨਿਕਲ ਆਈ ਤੇ ਇਸ ਲਈ ਥੋੜ੍ਹਾ ਜਿਹਾ ਮੈਨੂੰ ਇਸ ਸ਼ਹਿਰ ਨਾਲ ਗਿਲਾ ਵੀ ਆ, ਲੇਕਿਨ ਫਿਰ ਵੀ ਮੈਂ ਉਹਨਾਂ ਦੀ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਚੈਲੰਜ ਐਕਸੈਪਟ ਕਰਨ ਦਾ ਮੌਕਾ ਦਿੱਤਾ ਤੇ ਜਿਹਦੇ ਵਿੱਚੋਂ ਮੈਂ ਕਾਮਯਾਬ ਹੋਈ। ਪਰਮਾਤਮਾ ਕਰੇ। ਮੈਂ ਬੱਚਿਆਂ ਨੂੰ ਇਹ ਸੰਦੇਸ਼ ਦੇਣਾ ਚਾਹੂੰਗੀ ਕਿ ਇਸ ਸਕੂਲ ਦੇ ਬੱਚੇ ਦਿਨ ਦੁਗਣੀ ਰਾਤ ਤਰੱਕੀ ਕਰਨ, ਆਪਣੇ ਮਾਪਿਓ ਦਾ ਨਾਮ ਰੌਸ਼ਨ ਕਰਨ। ਜਿਵੇਂ ਇਹਨਾਂ ਪਿਛਲੇ ਪੰਜ ਸਾਲਾਂ ਵਿੱਚ ਹਰ ਪੱਖ ਤੋਂ ਬੱਚੇ ਜਿਹੜੇ ਆ ਉਹ ਮੈਡਲ ਜਿੱਤਦੇ ਆਏ ਆ, ਚੰਗੀਆਂ ਜਿਹੜੀਆਂ ਪੁਜੀਸ਼ਨਸ ਲੈ ਕੇ ਇੱਥੋਂ ਨਿਕਲੇ ਆ, ਇਸ ਤਰ੍ਹਾਂ ਹੀ ਇਹ ਸਕੂਲ ਜਿਹੜਾ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਦਾ ਰਹੇ। ਪਰਮਾਤਮਾ ਕਰੇ ਇਸ ਸਕੂਲ ਦੇ ਉੱਤੇ ਹਮੇਸ਼ਾ ਵਾਹਿਗੁਰੂ ਜੀ ਦੀ ਮਿਹਰ ਰਹੇ। ਔਰ ਫਿਰ ਇੱਕ ਵਾਰੀ ਮੈਂ ਸਾਰਿਆਂ ਦੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਸਕੂਲ ਵਿੱਚ ਆ ਕੇ ਸੇਵਾ ਨਿਭਾਉਣ ਦਾ ਮੌਕਾ ਦਿੱਤਾ।
ਮੈਂ ਇਸ ਵਿਦਾਇਗੀ ਸਮਾਰੋਹ ਤੇ ਇਹ ਕਹਿਣਾ ਚਾਹਾਂਗੀ ਕਿ ਮੈਂ ਚੌਦਾਂ ਫਰਵਰੀ ਦੋ ਹਜ਼ਾਰ ਚੌਦਾਂ ਫਰਵਰੀ ਉੱਨੀ ਸੌ ਸਤਾਨਵੇਂ ਨੂੰ ਮੈਂ ਇੱਥੇ ਜੁਆਇਨ ਕੀਤਾ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੀ ਇਸ ਪਾਵਨ ਧਰਤੀ ਦੇ ਉੱਤੇ, ਤੇ ਮੈਂ ਬਹੁਤ ਕੁਝ ਇੱਥੋਂ ਲੈ ਕੇ ਚੱਲੀ ਆ। ਮੇਰੇ ਬੱਚੇ, ਇਹ ਮੇਰਾ ਪਰਿਵਾਰ ਹੈ ਸਾਰਾ। ਬੱਚਿਆਂ ਨੂੰ ਮੈਂ ਸੰਦੇਸ਼ ਦਿੰਦੀ ਹਾਂ ਕਿ ਤੁਸੀਂ ਹਰ ਖੇਤਰ ਦੇ ਵਿੱਚ ਕਾਮਯਾਬ ਹੋਵੋ, ਉਹਦੇ ਵਾਸਤੇ ਤੁਹਾਨੂੰ ਵੋਕੇਸ਼ਨਲ ਐਜੂਕੇਸ਼ਨ, ਕਿੱਤਾ ਮੁਖੀ ਹੋਣਾ ਜ਼ਰੂਰੀ ਹੈ, ਕਿਉਂਕਿ ਮੈਂ ਆਪ ਵੋਕੇਸ਼ਨਲ ਮਿਸਟਰਸ ਜਿਹੜੀ ਹੈ ਰਿਟਾਇਰ ਹੋ ਰਹੀ ਹਾਂ, ਤੇ ਬੱਚਿਆਂ ਨੂੰ ਸਾਡਿਆਂ ਨੂੰ ਕੁਝ ਨਾ ਕੁਝ ਆਪਣੇ ਹੱਥ ਦੇ ਵਿੱਚ ਹੁਨਰਮੰਦ ਹੋਣਾ ਉਹਨਾਂ ਨੂੰ ਬਹੁਤ ਜ਼ਰੂਰੀ ਹੈ, ਤਾਂ ਜੋ ਉਹ ਕਿਸੇ ਵੀ ਖੇਤਰ ਦੇ ਵਿੱਚ ਉਹ ਆਪਣਾ ਵਾ ਅਹ ਬੁਲੰਦੀਆਂ ਜਿਹੜੀਆਂ ਉਹ ਬੁਲੰਦੀਆਂ ਤੇ ਪਹੁੰਚਣ, ਕਿਸੇ ਵੀ ਖੇਤਰ ਤੇ ਆਪਣੀ ਰੋਜ਼ੀ ਰੋਟੀ ਜਿਹੜੀ ਆ ਕਮਾ ਸਕਣ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਣ।